ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਆਪਣੇ ਘਰ ਦੇ ਵਿੱਚ ਬਣਾਵਾਂਗੇ ਜੀ ਬਿਲਕੁਲ ਪੰਜਾਬੀ ਤਰੀਕੇ ਦੇ ਨਾਲ ਕੱਚੀਆਂ ਅੰਬੀਆਂ ਦੀ ਚਟਣੀ। ਇਹ ਚਟਣੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ ਤੇ ਕਈਆਂ ਨੂੰ ਮਤਲਬ ਕਿ ਕਈਆਂ ਨੂੰ ਐਲਰਜੀ ਹੁੰਦੀ ਆ ਵੀ ਜਿਵੇਂ ਕਿ ਅੱਖਾਂ ਦੁਖਣੀਆਂ ਆ ਜਾਣਗੀਆਂ ਨਾ, ਕੱਚੀਆਂ ਅੰਬੀਆਂ ਦੀ ਚਟਣੀ ਵਗੈਰਾ ਜਿਹੜੀ ਨਹੀਂ ਖਾਂਦੇ। ਤੇ ਆਪਾਂ ਤੁਹਾਨੂੰ ਬਿਲਕੁਲ ਸਹੀ ਤਰੀਕਾ ਦੱਸਾਂਗੇ ਕਿ ਤੁਸੀਂ ਕਿਸ ਤਰ੍ਹਾਂ ਬਣਾਇਓ ਜਿਹੜੀ ਚਟਣੀ ਤੁਹਾਨੂੰ ਖਰਾਬ ਨਾ ਕਰੇ ਤੇ ਬਿਲਕੁਲ ਠੰਡੀ ਤਾਸੀਰ ਦੀ ਚਟਣੀ ਇਹ ਬਣ ਕੇ ਤਿਆਰ ਹੋਵੇ, ਠੀਕ ਹੈ ਜੀ। ਤੇ ਬਣੇ ਰਹੋ ਤੁਸੀਂ ਵੀਡੀਓ ਦੇ ਨਾਲ ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ ਜੀ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਵੀਡੀਓ ਚੰਗੀ ਲੱਗਦੀ ਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ ਜੀ। ਇੱਥੇ ਦੇਖੋ ਜੀ, ਆਪਾਂ ਨੇ ਪੰਜ ਅੰਬੀਆਂ ਲਈਆਂ ਨੇ। ਇੱਕ ਅੰਬੀ ਇਹਨਾਂ ਵਿੱਚੋਂ ਥੋੜੇ ਵੱਡੇ ਸਾਈਜ਼ ਦੀ ਆ, ਬਾਕੀ ਬਿਲਕੁਲ ਛੁਟਕੀਆਂ ਜਿਹੀਆਂ ਅੰਬੀਆਂ ਹੈਗੀਆਂ ਜੀ ਇਹ। ਤੇ ਇਹਨਾਂ ਨੂੰ ਨਾ ਆਪਾਂ ਨੇ ਚੰਗੀ ਤਰ੍ਹਾਂ ਦੇ ਨਾਲ ਸਾਫ਼ ਸੁਥਰੇ ਪਾਣੀ ਦੇ ਨਾਲ ਚੰਗੀ ਤਰ੍ਹਾਂ ਧੋ ਕੇ ਇਹਨਾਂ ਦਾ ਜਿਹੜਾ ਆਹ ਵਾਲਾ ਉੱਪਰਲਾ ਹਿੱਸਾ ਹੁੰਦਾ ਆ, ਇਹਨੂੰ ਚੰਗੀ ਤਰ੍ਹਾਂ ਦੇ ਨਾਲ ਇਸ ਤਰ੍ਹਾਂ ਵਾਸ਼ ਕਰਕੇ ਇਹਨਾਂ ਨੂੰ ਆਪਾਂ ਠੰਡੇ ਪਾਣੀ ਦੇ ਵਿੱਚ 20-25 ਮਿੰਟ ਦੇ ਲਈ ਭਿਉਂ ਕੇ ਰੱਖ ਦਿੱਤਾ ਸੀਗਾ, ਕਿਉਂਕਿ ਜਿਹੜੀ ਇਹਦੇ ਵਿੱਚ ਤਪਸ਼ ਹੁੰਦੀ ਆ ਹਨਾ, ਉਹ ਸਾਰੀ ਨਿਕਲ ਜਾਂਦੀ ਹੈ। ਅੰਬੀਆਂ ਵਿੱਚੋਂ ਗਰਮੀ ਜਿਹੜੀ ਹੈ ਸਾਰੀ ਨਿਕਲ ਜਾਂਦੀ ਹੈ। ਇਸ ਕਰਕੇ ਇਸ ਤਰ੍ਹਾਂ ਕਰਨਾ ਜ਼ਰੂਰੀ ਹੈ। ਬਿਲਕੁਲ ਠੰਡੀ ਤਾਸੀਰ ਦੀ ਚਟਣੀ ਜਿਹੜੀ ਬਣ ਕੇ ਤਿਆਰ ਹੁੰਦੀ ਹੈ ਤੇ ਪੇਟ ਦੇ ਰੋਗਾਂ ਲਈ, ਜਿੱਦਾਂ ਕਿ ਪੇਟ 'ਚ ਗਰਮੀ ਹੋ ਜਾਂਦੀ ਹੈ, ਪਿੱਤ ਰੋਗ ਹੁੰਦੇ ਆ ਕਈਆਂ ਨੂੰ ਹਨਾ, ਉਹ ਸਾਰੇ ਇਹਦੇ ਨਾਲ ਜਾਣੀ ਕਿ ਠੀਕ ਹੋ ਜਾਂਦੇ, ਠੀਕ ਹੈ ਜੀ। ਤੇ ਇਸ ਤਰੀਕੇ ਦੇ ਨਾਲ ਹੁਣ ਆਪਾਂ ਇਹਨਾਂ ਨੂੰ ਛਿੱਲ ਲਵਾਂਗੇ। ਇੱਥੇ ਨਾ ਆਪਾਂ ਨੇ ਅੰਬੀਆਂ ਦਾ ਸਾਰਾ ਛਿਲਕਾ ਉਤਾਰ ਲਿਆ ਹੈ ਤੇ ਇਸ ਤਰੀਕੇ ਦੇ ਨਾਲ ਆਪਾਂ ਜਿਹੜੀ ਇਹ ਕੱਚੀ ਜਿਹੀ ਗਿੱਟਕ ਹੈ, ਇਹ ਵੀ ਕੱਢ ਦਾਂਗੇ ਵਿੱਚੋਂ। ਲੋ ਜੀ, ਆਪਾਂ ਇਸ ਤਰੀਕੇ ਦੇ ਨਾਲ ਇਹਨਾਂ ਨੂੰ ਕੱਢ ਕੇ ਤਿਆਰ ਕਰ ਲਵਾਂਗੇ। ਇੱਥੇ ਦੇਖੋ ਜੀ, ਆਪਾਂ ਨੇ ਇਹਦੇ ਵਿੱਚੋਂ ਗਿੱਟਕਾਂ ਜਿਹੀਆਂ ਜਿਹੜੀਆਂ ਕੱਢ ਦਿੱਤੀਆਂ ਨੇ ਤੇ ਇਹਨੂੰ ਹੁਣ ਪਾ ਲਵਾਂਗੇ ਆਪਾਂ ਕੁੰਡੇ ਦੇ ਵਿੱਚ। ਆਪਾਂ ਚਟਣੀ ਇਹ ਕੁੰਡੇ ਵਿੱਚ ਕੁੱਟ ਕੇ ਤਿਆਰ ਕਰਾਂਗੇ। ਵੈਸੇ ਤਾਂ ਚਟਣੀ ਹਰ ਇੱਕ ਨੂੰ ਕੁੱਟਣੀ ਆਉਂਦੀ ਹੈ ਜੀ, ਸੋ ਆਪਾਂ ਘਰ ਦੇ ਵਿੱਚ ਬਣਾਉਣ ਲੱਗੇ ਸੀ ਤੇ ਆਪਾਂ ਸੋਚਿਆ ਚਲੋ ਤਰੀਕਾ ਸ਼ੇਅਰ ਕਰ ਲੈਂਦੇ ਹਾਂ। ਹੁਣ ਦੇਖੋ ਗਰਮੀ ਦਾ ਸੀਜ਼ਨ ਹੈ ਤੇ ਰੋਜ਼ ਹੀ ਚਟਣੀ ਕੋਈ ਨਾ ਕੋਈ ਪੁਦੀਨੇ ਦੀ ਜਾਂ ਅਨਾਰਦਾਨੇ ਦੀ ਨਾ ਕੋਈ ਨਾ ਕੋਈ ਚਟਣੀ ਜਿਹੜੀ ਘਰ ਦੇ ਵਿੱਚ ਕੁੱਟੀ ਜਾਂਦੀ ਹੈ। ਤੇ ਅੱਜ ਆਪਾਂ ਅੰਬੀਆਂ ਦੀ ਕੁੱਟਣ ਲੱਗੇ ਸੀ, ਸੋਚਿਆ ਤੁਹਾਡੇ ਨਾਲ ਤਰੀਕਾ ਸ਼ੇਅਰ ਕਰ ਲੈਂਦੇ ਹਾਂ। ਇਹ ਪਾਵਾਂਗੇ ਜੀ ਆਪਾਂ ਚਾਰ ਪੰਜ ਹਰੀਆਂ ਮਿਰਚਾਂ। ਜੇ ਤੁਹਾਡੇ ਕੋਲ ਜ਼ਿਆਦਾ ਤਿੱਖੀ ਮਿਰਚ ਆ, ਤੁਸੀਂ ਦੋ ਪਾ ਲਿਓ, ਤੇ ਇਹ ਬਹੁਤੀ ਤਿੱਖੀ ਨਹੀਂ ਹੈਗੀ, ਇਸ ਕਰਕੇ ਆਪਾਂ ਚਾਰ ਪੰਜ ਪਾ ਲਈਆਂ ਏ। ਇਹ ਲਏ ਨੇ ਜੀ ਆਪਾਂ ਨੇ ਚਾਰ ਪੰਜ ਪਿਆਜ਼, ਇਹ ਵੀ ਆਪਾਂ ਕੱਟ ਕੇ ਕੁੰਡੇ ਵਿੱਚ ਪਾ ਲਵਾਂਗੇ। ਅੱਜ ਆਪਾਂ ਇਹਦੇ ਵਿੱਚ ਪੁਦੀਨਾ ਨਹੀਂ ਐਡ ਕਰਾਂਗੇ। ਜੇ ਤੁਸੀਂ ਪੁਦੀਨੇ ਦੀਆਂ ਪੱਤੀਆਂ ਐਡ ਕਰਨਾ ਚਾਹੁੰਦੇ ਹੋ, ਤੁਸੀਂ ਉਹ ਵੀ ਇਹਦੇ ਵਿੱਚ ਕਰ ਸਕਦੇ ਹੋ ਜੀ। ਤੇ ਇਸ ਤਰੀਕੇ ਦੇ ਨਾਲ ਵੀ ਇਹ ਬਿਲਕੁਲ ਦੇਸੀ ਤਰੀਕੇ ਦੇ ਨਾਲ ਬਹੁਤ ਵਧੀਆ ਬਣਦੀ ਹੈ। ਤੇ ਪਹਿਲਾਂ ਦੇਖੋ ਜੀ, ਅੱਜ ਕੱਲ੍ਹ ਚਟਣੀ ਜਿਹੜੀ ਆ ਸ਼ੌਂਕ ਲਈ ਕੁੱਟੀ ਜਾਂਦੀ ਆ, ਜਿਵੇਂ ਆਪਾਂ ਸਬਜ਼ੀ ਵਗੈਰਾ ਦੇ ਨਾਲ ਹਨਾ ਥੋੜ੍ਹੀ ਜਿਹੀ ਲੈ ਲੈਂਦੇ ਹੁੰਦੇ ਆ। ਤੇ ਅੱਗੇ ਪਹਿਲੇ ਜ਼ਮਾਨਿਆਂ ਦੇ ਵਿੱਚ ਹੁੰਦਾ ਸੀਗਾ ਜੀ, ਚਟਣੀ ਜਿਹੜੀ ਇੱਕ ਡੰਗ ਟਪਾਉਣ ਦੇ ਲਈ ਕੁੱਟੀ ਜਾਂਦੀ ਸੀ ਤੇ ਕਾਫੀ ਸਾਰੇ ਪਿਆਜ਼ ਪਾ ਲੈਣੇ ਹਨਾ, ਕਾਫੀ ਸਾਰਾ ਪੁਦੀਨਾ ਪਾ ਲੈਣਾ, ਮਤਲਬ ਕਿ ਕਾਫੀ ਸਾਰੇ ਡੋਂਗਾ ਭਰ ਕੇ ਚਟਣੀ ਦਾ ਕੁੱਟਿਆ ਜਾਂਦਾ ਸੀਗਾ ਜੀ, ਤੇ ਇੱਕ ਡੰਗ ਟਪਾਉਣ ਦੇ ਲਈ। ਤੇ ਨਾਲ ਦੇਖੋ ਜੀ ਮਿੱਸੀਆਂ ਰੋਟੀਆਂ ਹੁੰਦੀਆਂ ਸੀ, ਉੱਤੇ ਦੇਸੀ ਘਿਓ ਜਾਂ ਮੱਖਣ ਰੱਖਿਆ ਹੋਣਾ ਹਨਾ, ਤੇ ਕੱਚੀ ਲੱਸੀ ਹੁੰਦੀ ਸੀ ਨਾਲ। ਤੁਸੀਂ ਇਹਦੇ ਨਾਲ ਵੀ ਕੱਚੀ ਲੱਸੀ ਬਣਾ ਸਕਦੇ ਹੋ। ਕੱਚਾ ਦੁੱਧ ਲੈਣਾ ਅੱਧਾ ਕੁ ਗਲਾਸ ਤੇ ਵਿੱਚ ਪਾਣੇ ਚਾਰ ਪੰਜ ਗਲਾਸ ਪਾਣੀ ਦੇ ਤੇ ਕਾਲਾ ਨਮਕ ਪਾ ਕੇ ਤੁਸੀਂ ਉਹਨੂੰ ਫੈਂਟ ਕੇ ਚੰਗੀ ਤਰ੍ਹਾਂ ਦੇ ਨਾਲ ਲੈ ਸਕਦੇ ਹੋ। ਕੱਚੀ ਲੱਸੀ ਵੀ ਬਹੁਤ ਵਧੀਆ ਹੁੰਦੀ ਆ।
ਲੋ ਜੀ, ਹੁਣ ਆਪਾਂ ਪਿਆਜ਼, ਹਰੀਆਂ ਮਿਰਚਾਂ ਤੇ ਕੱਚੀ ਅੰਬੀ ਇਹਨਾਂ ਨੂੰ ਕੁੱਟ ਲਵਾਂਗੇ। ਇਹਦੇ ਵਿੱਚ ਹਜੇ ਆਪਾਂ ਨਮਕ ਵਗੈਰਾ ਐਡ ਨਹੀਂ ਕਰਾਂਗੇ ਜੀ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਕੁੱਟ ਕੇ ਤਿਆਰ ਕਰ ਲਵਾਂਗੇ। ਤੇ ਜ਼ਰੂਰ ਦੱਸਣਾ ਤੁਸੀਂ ਕਿ ਤੁਹਾਡੇ ਘਰ ਹੁਣ ਵੀ ਇਸ ਤਰ੍ਹਾਂ ਚਟਣੀ ਕੁੱਟੀ ਜਾਂਦੀ ਹੈ ਕੁੰਡੇ ਦੇ ਵਿੱਚ। ਤੁਸੀਂ ਇਸ ਚਟਣੀ ਨੂੰ ਮਿਕਸੀ ਵਿੱਚ ਵੀ ਬਣਾ ਕੇ ਤਿਆਰ ਕਰ ਸਕਦੇ ਹੋ, ਪਰ ਜਿਹੜਾ ਸਵਾਦ ਕੁੰਡੇ ਵਿੱਚ ਕੁੱਟੀ ਹੋਈ ਚਟਣੀ ਦਾ ਆਂਦਾ ਏ, ਉਹ ਮਿਕਸੀ ਵਿੱਚ ਬਣਾਈ ਹੋਈ ਚਟਣੀ ਦਾ ਨਹੀਂ ਹੁੰਦਾ ਜੀ। ਤੇ ਥੋੜ੍ਹੀ ਜਿਹੀ ਮਿਹਨਤ ਲੱਗਦੀ ਆ ਤੇ ਇਸ ਤਰ੍ਹਾਂ ਬਣਾਈ ਹੋਈ ਜਿਹੜੀ ਚੀਜ਼ ਹੈ, ਉਹ ਬਹੁਤ ਹੀ ਬਾਕਮਾਲ ਦੀ ਬਣ ਕੇ ਤਿਆਰ ਹੁੰਦੀ ਹੈ। ਆਪਾਂ ਨੂੰ ਅੱਜ ਕੱਲ੍ਹ ਸੁੱਖ ਪੈ ਗਏ ਆ, ਆਪਾਂ ਮਿਕਸੀ ਦੇ ਵਿੱਚ ਝਟਪਟ ਚੀਜ਼ ਬਣਾ ਕੇ ਤਿਆਰ ਕਰ ਲੈਂਦੇ ਆ। ਅੱਜ ਕੱਲ੍ਹ ਕੋਈ ਵੀ ਮਿਹਨਤ ਨਹੀਂ ਕਰਨਾ ਚਾਹੁੰਦਾ ਵੀ ਕਿਹੜਾ ਢਾਂਸ ਕਰੂਗਾ, ਹੈ ਨਾ, ਕਿਹੜਾ ਕੁੰਡਾ ਮਤਲਬ ਕਿ ਚੱਕੂਗਾ, ਕੋਈ ਚਟਣੀ ਕੁੱਟੂਗਾ। ਆਪਾਂ ਚਟਣੀ ਨੂੰ ਗੇੜਾ ਦਵਾਉਂਦੇ ਹਾਂ ਮਿਕਸੀ ਦੇ ਵਿੱਚ ਤੇ ਖਾ ਲੈਂਦੇ ਹਾਂ। ਪਰ ਤੁਸੀਂ ਇੱਕ ਵਾਰ ਜ਼ਰੂਰ ਜਿਹੜੇ ਮਿਕਸੀ 'ਚ ਬਣਾਉਂਦੇ ਆ ਨਾ, ਇੱਦਾਂ ਕੁੰਡੇ 'ਚ ਕੁੱਟ ਕੇ ਬਣਾਇਓ ਤੇ ਬਹੁਤ ਬਾਕਮਾਲ ਦੀ ਚਟਣੀ ਜਿਹੜੀ ਟੇਸਟੀ ਟੇਸਟੀ ਜਿਹੀ ਬਣ ਕੇ ਤਿਆਰ ਹੁੰਦੀ ਹੈ ਜੀ। ਤੇ ਲੋ ਜੀ, ਆਪਾਂ ਅੱਧ ਕੁੱਟੇ ਜਿਹੇ ਕਰ ਲਏ ਆ ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਕੁੱਟਣਾ ਹੈ। ਲੋ ਜੀ, ਆਪਾਂ ਨੇ ਪਿਆਜ਼, ਅੰਬੀ ਅਤੇ ਮਿਰਚਾਂ ਚੰਗੀ ਤਰ੍ਹਾਂ ਦੇ ਨਾਲ ਕੁੱਟ ਲਈਆਂ ਨੇ। ਇਹਦੇ ਵਿੱਚ ਪਾਵਾਂਗੇ ਜੀ ਹੁਣ ਆਪਾਂ 2 ਚਮਚ ਖੰਡ। ਖੰਡ ਜਿਹੜੀ ਆ ਅੰਬੀ ਦੀ ਖਟਿਆਸ ਤੇ ਡਿਪੈਂਡ ਕਰਦੀ ਹੈ। ਜੇ ਅੰਬੀਆਂ ਜ਼ਿਆਦਾ ਖੱਟੀਆਂ ਨੇ ਤਾਂ ਖੰਡ ਥੋੜ੍ਹੀ ਜ਼ਿਆਦਾ ਪਊਗੀ। ਇਹ ਬਹੁਤੀਆਂ ਜ਼ਿਆਦਾ ਖੱਟੀਆਂ ਨਹੀਂ ਸੀ, ਇਸ ਕਰਕੇ ਆਪਾਂ 2 ਕੁ ਚਮਚ ਹੀ ਖੰਡ ਦੇ ਐਡ ਕੀਤੇ ਆ। ਤੁਸੀਂ ਖੰਡ ਦੀ ਥਾਂ ਤੇ ਗੁੜ ਵੀ ਐਡ ਕਰ ਸਕਦੇ ਹੋ। ਗੁੜ ਮੇਰੇ ਕੋਲ ਇਸ ਟਾਈਮ ਘਰੇ ਅਵੇਲੇਬਲ ਨਹੀਂ ਸੀ, ਇਸ ਕਰਕੇ ਮੈਂ ਨਹੀਂ ਪਾਇਆ। ਤੇ ਸਵਾਦ ਅਨੁਸਾਰ ਪਾਵਾਂਗੇ ਜੀ ਆਪਾਂ ਨਮਕ। ਇੱਥੇ ਆਪਾਂ ਨੇ ਸੇਂਧੇ ਨਮਕ ਦੀ ਵਰਤੋਂ ਕੀਤੀ ਹੈ। ਆਪਾਂ ਤੁਹਾਨੂੰ ਅੱਗੇ ਵੀ ਦੱਸਦੇ ਹਾਂ ਕਿ ਆਪਾਂ ਘਰ ਦੇ ਵਿੱਚ ਸੇਂਧਾ ਨਮਕ ਹੀ ਵਰਤਦੇ ਹਾਂ ਜੀ। ਥੋੜ੍ਹਾ ਜਿਹਾ ਐਡ ਕਰਾਂਗੇ ਜੀ ਆਪਾਂ ਇਹਦੇ ਵਿੱਚ ਕਾਲਾ ਨਮਕ। ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਿਲਾ ਦੇਵਾਂਗੇ। ਇਸ ਤਰੀਕੇ ਦੇ ਨਾਲ ਮਿਲਾਵਾਂਗੇ ਜੀ, ਨਾਲੇ ਤਾਂ ਖੰਡ ਜਿਹੜੀ ਹੈ ਚੰਗੀ ਤਰ੍ਹਾਂ ਦੇ ਨਾਲ ਪੀਸੀ ਜਾਊਗੀ ਤੇ ਨਮਕ ਜਿਹੜਾ ਆਪਾਂ ਪਾਇਆ ਉਹ ਵੀ ਵਿੱਚ ਮਿਕਸ ਹੋ ਜਾਊਗਾ। ਜੇ ਆਪਾਂ ਇੱਦਾਂ ਕੁੱਟ ਕੇ ਪਾਵਾਂਗੇ ਤਾਂ ਇਹਦੇ 'ਚ ਜਿਹੜਾ ਪਾਣੀ ਜਿਹਾ, ਇਹ ਛਿੱਟੇ ਜਿਹੜੇ ਆ ਅੱਖਾਂ 'ਚ ਪੈਣਗੇ। ਸੋ ਇਸ ਕਰਕੇ ਹੁਣ ਆਪਾਂ ਨੇ ਇਸ ਤਰੀਕੇ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਲੈਣਾ ਹੈ ਜੀ ਸਾਰੀਆਂ ਚੀਜ਼ਾਂ ਨੂੰ। ਲੋ ਜੀ, ਇੱਥੇ ਆਪਾਂ ਨੇ ਸਾਰੀਆਂ ਚੀਜ਼ਾਂ ਚੰਗੀ ਤਰ੍ਹਾਂ ਦੇ ਨਾਲ ਮਿਲਾ ਲਈਆਂ ਨੇ। ਚਟਣੀ ਆਪਣੀ ਚੰਗੀ ਤਰ੍ਹਾਂ ਦੇ ਨਾਲ ਬਣ ਕੇ ਹੋ ਚੁੱਕੀ ਹੈ ਤਿਆਰ। ਇਹ ਲੋ ਜੀ, ਤੁਸੀਂ ਦੇਖ ਸਕਦੇ ਹੋ ਚਟਣੀ ਆਪਣੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਆ। ਤੁਸੀਂ ਇਹਦੇ ਵਿੱਚ ਪੁਦੀਨਾ, ਧਨੀਆ ਜੋ ਤੁਹਾਡੀ ਮਰਜ਼ੀ ਐਡ ਕਰਨਾ ਹੈ ਕਰ ਸਕਦੇ ਹੋ। ਤੇ ਆਪਾਂ ਇਹਨੂੰ ਬਿਲਕੁਲ ਸਿੰਪਲ ਜਿਹੇ ਤਰੀਕੇ ਦੇ ਨਾਲ ਬਣਾ ਕੇ ਤੁਹਾਨੂੰ ਦਿਖਾਇਆ ਹੈ ਜੀ। ਤੇ ਬਹੁਤ ਵਧੀਆ ਚਟਣੀ ਆਪਣੀ ਬਣ ਕੇ ਤਿਆਰ ਹੋਈ ਹੈ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਸਾਡੀ ਵੀਡੀਓ, ਤੁਸੀਂ ਜ਼ਰੂਰ ਕਮੈਂਟ ਕਰਕੇ ਦੱਸਿਓ ਜੀ। ਇਹ ਚਟਣੀ ਨੂੰ ਤੁਸੀਂ ਡੱਬੀ ਵਿੱਚ ਕੱਢ ਕੇ ਫਰਿੱਜ ਵਿੱਚ ਸਟੋਰ ਕਰਕੇ ਵੀ ਰੱਖ ਸਕਦੇ ਹੋ। ਤੇ ਆਪਾਂ ਇਹਨੂੰ ਹੁਣ ਕੁੰਡੇ ਵਿੱਚ ਹੀ ਪਈ ਰਹਿਣ ਦੇਵਾਂਗੇ, ਕਿਉਂਕਿ ਆਪਾਂ ਲੱਗੇ ਹਾਂ ਹੁਣ ਰੋਟੀ ਬਣਾਉਣ, ਪਾਣੀ ਹੱਥੀਆਂ ਰੋਟੀਆਂ ਬਣਾਵਾਂਗੇ ਤੇ ਨਾਲ ਆਪਾਂ ਬਣਾਵਾਂਗੇ ਜੀ ਕੱਚੀ ਲੱਸੀ। ਤੇ ਆਪਾਂ ਇਹਨੂੰ ਹੁਣ ਕੁੰਡੇ ਵਿੱਚ ਹੀ ਪਈ ਰਹਿਣ ਦੇਵਾਂਗੇ, ਕਿਉਂਕਿ 2 ਮਿੰਟ ਦਾ ਕੰਮ ਹੈ ਜੀ। ਇਹ ਸਾਰੀ ਚਟਣੀ ਜਿਹੜੀ ਹੁਣ ਆਪਣੇ ਘਰੇ ਜਿਹੜੀ ਲੱਗ ਜਾਣੀ, ਕਿਉਂਕਿ ਸਾਡੇ ਘਰੇ ਚਟਣੀ ਜਿਹੜੀ ਹੈ ਬਹੁਤ ਜ਼ਿਆਦਾ ਖਾਧੀ ਜਾਂਦੀ ਆ। ਤੇ ਆਪਾਂ ਇਹਦੇ ਵਿੱਚ ਹੀ ਇਹਨੂੰ ਪਈ ਰਹਿਣ ਦੇਵਾਂਗੇ। ਕਿਸ ਤਰ੍ਹਾਂ ਦੀ ਲੱਗੀ ਜੀ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਣਾ। ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ ਜੀ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ। ਤੇ ਮਿਲਾਂਗੇ ਜੀ, ਸਾਡੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਆਪਾਂ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।